ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਇੱਕ ਵੀਡੀਓ ਹੁਣ ਬਣਾਉਣ ਲੱਗੇ ਹਾਂ ਜੀ। ਮਨਜੀਤ ਸਿੰਘ ਵੀਰਾ ਸਾਡੇ ਕੋਲ ਨਾਨਕ ਮੱਤਾ ਸਾਹਿਬ ਤੋਂ, ਉੱਤਰਾਖੰਡ ਤੋਂ ਲੈ ਕੇ ਆਏ ਸੀ ਅੱਜ ਤੋਂ ਡੇਢ ਮਹੀਨਾ ਪਹਿਲਾਂ। ਉਹਦੇ ਭਾਣਜਾ ਤੇ ਛੱਡ ਕੇ ਭੱਜ ਗਿਆ ਸੀ ਸਾਡੇ ਕੋਲੇ ਦੋ ਦਿਨਾਂ ਬਾਅਦ, ਤੇ ਉਹ ਬਾਈ ਚੜ੍ਹਾਈ ਕਰ ਗਿਆ। ਤੇ ਅਸੀਂ ਉਹਦੇ ਭਾਣਜੇ ਨੂੰ ਹੁਣ ਫੋਨ ਲਾਉਣ ਲੱਗੇ ਹਾਂ ਜੀ। ਤੇ ਅਸੀਂ ਕੱਲ੍ਹ ਦੇ ਲਾਈ ਜਾਂਦੇ ਹਾਂ, ਕੱਲ੍ਹ ਦੀ ਉਹਦੀ ਮੌਤ ਹੋ ਗਈ ਹੈ ਬਾਈ ਦੀ। ਸੰਸਕਾਰ ਤੇ ਆਉਣ ਨੂੰ ਵੀ ਅੱਜ ਮਨਾ ਕਰਤਾ ਉਹਨਾਂ ਨੇ, ਕਹਿੰਦੇ ਅਸੀਂ ਆ ਨਹੀਂ ਸਕਦੇ। ਤੇ ਬੜੀ ਦੁੱਖ ਦੀ ਗੱਲ ਆ। ਆਹ ਪੂਰੀ ਵੀਡੀਓ ਦੇਖਿਓ, ਸੁਣਿਓ ਕੀ ਕਹਿ ਰਹੇ ਨੇ ਉਹ, ਕੀ ਗੱਲ ਕਰਦੇ। ਕੱਲ੍ਹ ਵੀ ਗੱਲ ਕੀਤੀ ਸੀ ਤੇ ਅੱਜ ਵੀ, ਦੋਨੋਂ ਰਿਕਾਰਡਿੰਗਾਂ ਅਸੀਂ ਪਾ ਰਹੇ ਹਾਂ, ਸੁਣਿਓ ਧਿਆਨ ਨਾਲ। ਤੇ ਜੇ ਕੋਈ ਉਹਨਾਂ ਦਾ ਹੋਰ ਰਿਸ਼ਤੇਦਾਰ ਵੀਡੀਓ ਦੇਖਦਾ ਤਾਂ ਪਲੀਜ਼ ਸਾਡੇ ਨੰਬਰਾਂ ਤੇ ਸੰਪਰਕ ਕਰ ਲਓ। ਉਹਦਾ ਲਵਾਰਸ ਬੋਡੀ ਦਾ ਸੰਸਕਾਰ ਜੇ ਤੁਸੀਂ ਨਾਲ ਆ ਕੇ ਸਾਡੇ ਕਰਾ ਦਿਓ ਤਾਂ ਉਹ ਲਵਾਰਸ ਨਹੀਂ ਹੋਊਗਾ ਵਿਚਾਰਾ, ਤੇ ਨਹੀਂ ਤਾਂ ਉਹ ਲਵਾਰਸ ਹਾਲਾਤਾਂ 'ਚ ਉਹਦੀ ਸੰਸਕਾਰ ਕਰਨਾ ਪੈਣਾ ਸਾਨੂੰ। waheguru ਜੀ ਕਾ ਖਾਲਸਾ। ਹੈਲੋ,
ਹੈਲੋ, ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਛੋਟੇ ਵੀਰੇ। ਹੁਣ ਤਾਂ ਆ ਜਾਓ ਯਾਰ, ਹੁਣ ਤਾਂ ਚੜ੍ਹਾਈ ਕਰ ਗਿਆ ਮਨਜੀਤ ਸਿੰਘ, ਅੱਜ ਮੌਤ ਹੋ ਗਈ ਉਹਦੀ।
ਅਰੇ, ਅੱਜ ਕਿਦੋਂ ਕੁ ਹੋਇਆ ਜੀ?
ਹਾਂ, ਹੁਣੇ ਹੀ ਘੰਟਾ ਪਹਿਲਾਂ ਹੀ ਡੈਥ ਹੋਈ ਆ ਉਹਨਾਂ ਦੀ।
ਅੱਛਾ,
ਹਾਂਜੀ,
ਠੀਕ ਆ ਭਾਜੀ, ਪਹੁੰਚਦੇ ਹਾਂ।
ਆ ਜਾਓ। ਉਹ ਹਾਂਜੀ ਬਲਕਾਰ ਸਿੰਘ ਜੀ,
ਹਾਂਜੀ, ਸਤਿ ਸ਼੍ਰੀ ਅਕਾਲ।
ਤੁਹਾਡੇ ਮਾਮਾ ਜੀ ਉਡੀਕੀ ਜਾਂਦੇ ਨੇ ਤੁਹਾਨੂੰ ਪਏ, ਉਹਨਾਂ ਦਾ ਸੰਸਕਾਰ ਕਰ ਦਈਏ।
ਤਾਂ ਇੱਦਾਂ ਨਾ ਥੋੜ੍ਹੀ ਜਿੱਦਾਂ ਮੇਰੇ ਹੁਣ ਪ੍ਰੋਬਲਮ ਆ ਕਿ ਮੈਂ ਅਜੇ ਮਜਬੂਰੀ ਹੈ, ਜਿੱਦਾਂ ਅਜੇ ਪਹੁੰਚ ਨਹੀਂ ਸਕਦਾ, ਕਿਉਂਕਿ ਮੰਮੀ ਦੀ ਜਿੱਦਾਂ ਤਬੀਅਤ ਥੋੜ੍ਹੀ ਜਿਹੀ, ਦਵਾਈ ਦਵਾਈ ਲੈ ਕੇ ਜਾਣਾ ਪੈਣ ਡਿਆ।
ਪੁੱਤ, ਤੇਰੀ ਮੰਮੀ ਨਾਲ ਵੀ ਉਦੋਂ ਗੱਲ ਹੋਈ ਸੀ, ਤੁਸੀਂ ਉਦੋਂ ਦੇਖ ਲੈ ਕਿਹਾ ਸੀ ਵੀ ਮੇਰੇ ਮਾਮੇ ਦੀ ਜ਼ਿੰਦਗੀ ਬਚਾ ਲਓ, ਇਹਨੂੰ ਰੱਖ ਲਓ। ਮੈਂ ਤੈਨੂੰ ਕਿਹਾ ਸੀ ਪੁੱਤ ਤੂੰ ਨਾਲ ਰੁਕ ਜਾ ਥੋੜੇ ਦਿਨ, ਆਪਾਂ ਇਲਾਜ ਕਰ ਲੈਂਦੇ ਹਾਂ। ਤੂੰ ਸਾਨੂੰ ਬਿਨਾਂ ਦੱਸੇ ਤੋਂ ਚੋਰੀ ਭੱਜ ਗਿਆ ਇੱਥੋਂ, ਗਿਆ ਸੀ ਕਿ ਨਹੀਂ?
ਹਾਂਜੀ, ਉਹ ਇਸੇ ਕਰਕੇ ਮੈਂ ਕਿਹਾ ਜੀ ਮੇਰੇ ਹੁਣ ਮੰਮੀ ਡੈਡੀ ਥੋੜ੍ਹੇ ਜਿੱਦਾਂ ਬਜ਼ੁਰਗ ਆ, ਜਿੱਦਾਂ ਦੋਵਾਂ ਦੀ ਇਹ ਹੈ ਕਿ ਘਰੇ ਕੋਈ ਹੈ ਨਹੀਂ ਦੇਖ ਰੇਖ ਵਾਲਾ, ਤਾਂਹੀਓ ਮੈਂ ਗਿਆ ਉਹਨਾਂ ਨੂੰ ਜ਼ਿਆਦਾ ਥੋੜ੍ਹੀ ਤਬੀਅਤ ਠੀਕ ਨਹੀਂ।
ਚੱਲ ਪੁੱਤ, ਅਸੀਂ ਤੇਰੀ ਮਜਬੂਰੀ ਸਮਝੀ, ਤੂੰ ਮਹੀਨਾ ਡੇਢ ਮਹੀਨਾ ਆਇਆ ਨੀਗਾ, ਇਕੱਲੇ ਨੂੰ ਬਾਪੂ ਨੂੰ ਅਸੀਂ ਸਾਂਭਦੇ ਰਹੇ, ਇਲਾਜ ਕਰਾਉਂਦੇ ਰਹੇ ਹਨਾ। ਤੇਰਾ ਮਾਮਾ ਸੀ, ਮਾਮਾ ਦੋ ਵਾਰੀ ਮਾਂ ਕਹਿੰਦੇ ਫੇਰ ਮਾਮਾ ਬਣਦਾ। ਹੁਣ ਉਹ ਮਰ ਗਿਆ ਵਿਚਾਰਾ, ਹੁਣ ਮਰੇ ਤੋਂ ਤਾਂ ਆ ਜਾ ਪੁੱਤ, ਸੰਸਕਾਰ ਕਰ ਦਈਏ ਰਲ ਕੇ ਯਾਰ, ਉਹਦੀ ਮਿੱਟੀ ਨੂੰ ਤਾਂ ਨਾ ਰੋਲੋ ਬਾਈ। ਜੇ ਅਸੀਂ ਇਕੱਲੇ ਸੰਸਕਾਰ ਕਰਾਂਗੇ ਤਾਂ ਲਵਾਰਸ ਹੋਊਗਾ ਸੰਸਕਾਰ, ਵੀ ਉਹ ਲਵਾਰਸ ਬੰਦਾ ਗਿਣਿਆ ਜਾਣਾ।
ਹਾਂਜੀ।
ਤੇ ਜੇ ਤੁਸੀਂ ਆ ਜਾਓਗੇ ਇੱਕ ਜਾਣਾ ਵੀ ਕੋਈ, ਫਿਰ ਉਹ ਲਵਾਰਸ ਨਹੀਂ ਗਿਣਿਆ ਜਾਊ, ਉਹਨੂੰ ਐ ਹੋ ਜਾਊਗਾ ਵੀ ਚੱਲ ਕੋਈ ਪਰਿਵਾਰ ਦਾ ਮੈਂਬਰ ਆ ਗਿਆ।
ਹਾਂਜੀ, ਮੇਰੀ ਬਸ ਇਹ ਹੈ ਕਿ ਥੋੜ੍ਹੀ ਜਿੱਦਾਂ ਮਜਬੂਰੀ ਹੁਣ ਜਿੱਦਾਂ ਕੋਈ ਹੈ ਨਹੀਂ ਘਰੇ ਸਾਂਭਣ ਵਾਲਾ ਤੇ ਹੁਣ ਮੈਂ ਹਾਂ।
ਪੁੱਤ, ਧੁਰ ਦਰਗਾਹਾਂ 'ਚ ਲਿਖੀ ਜਾਣੀ ਹੈ ਗੱਲ ਤੇਰੀ ਜਿਹੜੀ ਤੂੰ ਕਹਿ ਰਿਹਾ। ਅੱਜ ਤੂੰ ਛੱਡ ਕੇ ਗਿਆ ਆਪਦੇ ਮਾਮੇ ਨੂੰ, ਮਾਮੇ ਨੂੰ ਮਰਨ ਤੋਂ ਬਾਅਦ ਵੀ ਤੂੰ ਅੱਜ ਮਿਲਣ ਨਹੀਂ ਆ, ਦੇਖਣ ਨਹੀਂ ਆ ਰਿਹਾ, ਸੰਸਕਾਰ ਤੇ ਵੀ ਨਹੀਂ ਆ ਰਿਹਾ ਸੀ, ਉਹਦੀ ਬਾਡੀ ਫਰਿੱਜ 'ਚ ਰੱਖੀ ਬੈਠੇ ਆ। ਇਹ ਧੁਰ ਦਰਗਾਹੀਂ ਲਿਖੀ ਜਾਣੀ ਹੈ ਗੱਲ ਪੁੱਤ, ਇਹ ਗੱਲ ਸੋਚ ਲਾ। ਤੇਰੀ ਮੰਮੀ ਕਿੱਥੇ? ਉਹਦੇ ਨਾਲ ਗੱਲ ਕਰਾਈ ਮੇਰੀ ਮਾੜੀ ਜੀ, ਭੈਣ ਨਾਲ ਗੱਲ ਕਰਾਈ।
ਭੈਣ ਖੜੀ ਉੱਥੇ।
ਹੈ ਬਈ ਬਲਕਾਰ,
ਥੋੜ੍ਹੇ ਜਿਹੇ ਜਿੱਦਾਂ ਨਾ ਹਸਪੀਟਲ 'ਚ ਆ, ਮੈਂ ਸਿਕਾਈ ਜੀ ਕਰਨ ਡਿਆ, ਜਾਂ ਫਿਰ ਮੈਂ ਤੁਹਾਨੂੰ ਗੱਲ ਕਰਾ ਦਿੰਦਾ ਡਾਕਟਰ ਨਾਲ ਨਾ।
ਆ ਗੱਲ ਕਰਾ ਦੇ, ਮੈਂ ਹੋਲਡ ਰੱਖਦਾ ਮੈਂ ਮੈਂ ਗੱਲ ਕਰਾ ਦੇ ਮੇਰੀ।
ਹਾਂ, ਕਿਉਂਕਿ ਜਿੱਦਾਂ ਅਜੇ ਸਿਕਾਈ ਹੋਣ ਡਈ ਹੈ ਨਾ ਅੰਦਰ, ਤੇ ਥੋੜ੍ਹੇ ਕੁ ਚਿਰ ਨੂੰ ਜਿੱਦਾਂ ਹੋ ਜਾਏ ਫਿਰ ਮੈਂ ਤੁਹਾਡੀ ਗੱਲ ਕਰਾ।
ਕੀ ਹੋਇਆ ਕੀ ਮੰਮੀ ਨੂੰ ਤੇਰੀ ਨੂੰ?
ਉਹ ਸਰਵਾਈਕਲ ਆ।
ਸਰਵਾਈਕਲ ਆ। ਇਹ ਤਾਂ ਪੁੱਤ ਕੋਈ ਬਾਹਲੀ ਵੱਡੀ ਪ੍ਰੋਬਲਮ ਨਹੀਂ ਯਾਰ ਸਰਵਾਈਕਲ ਦੀ ਤਾਂ।
ਹਾਂਜੀ।
ਪਰ ਹੁਣ ਮਾਮਾ ਮਰ ਗਿਆ, ਦੱਸ ਦੇ ਮੰਮੀ ਨੂੰ ਵੀ ਤੇਰਾ ਭਰਾ ਮਰ ਗਿਆ, ਵਿਚਾਰਾ ਲਵਾਰਸ ਪਿਆ ਇੱਥੇ ਯਾਰ।
ਹਾਂ, ਇਹ ਪਰ ਇਹ ਹੈ ਕਿ
ਅਸੀਂ ਉਹ ਮਨਦੀਪ ਸਿੰਘ ਨੂੰ ਵੀ ਵੀਰ ਨੂੰ ਫੋਨ ਕੀਤਾ ਸੀ, ਉਹ ਵੀ ਕਹਿੰਦਾ ਵੀ ਮੈਂ ਸੱਤ ਤਰੀਕ ਤੋਂ ਬਾਅਦ ਆਊਂ, ਉਹਦੀ ਬੇਟੀ ਦਾ ਵਿਆਹ ਵਾ ਸ਼ਾਇਦ ਬਾਈ ਦਾ, ਜਿਹਨੇ ਭੇਜਿਆ ਸੀ ਤੁਹਾਨੂੰ ਹਨਾ।
ਹਾਂਜੀ।
ਮਨਦੀਪ ਸਿੰਘ ਕੀ ਲੱਗਦੇ ਤੁਹਾਡੇ?
ਮਨਜੀਤ ਸਿੰਘ ਲੱਗਦੇ ਨਹੀਂ ਕੋਈ, ਉੱਦਾਂ ਹੀ ਜਾਣ ਪਛਾਣ ਹੀ।
ਉਹਨਾਂ ਨੂੰ ਕਿਹਾ ਸੀ ਅਸੀਂ ਵੀ ਤੁਸੀਂ ਆ ਜਾਓ ਚਲੋ ਸੰਸਕਾਰ ਤੇ, ਉਹ ਵੀ ਕਹਿੰਦੇ ਵੀ ਮੇਰੀ ਬੇਟੀ ਦੀ ਮੈਰਿਜ ਹੈ, ਮੈਂ ਸੱਤ ਤਰੀਕ ਤੋਂ ਬਾਅਦ ਆਊਂ। ਹੁਣ ਸੱਤ ਤਰੀਕ ਤੱਕ ਜੇ ਆਪਾਂ ਬਾਡੀ ਨੂੰ ਰੱਖਦੇ ਹਾਂ ਵੀਡੀਓ ਤਾਂ ਗਲ ਜੂ। ਅੱਜ ਇੱਕ ਤਰੀਕ ਹੋ ਗਈ, ਕੱਲ੍ਹ ਦੀ ਡੈਥ ਹੋਈ ਹੈ ਤੀਹ ਤਰੀਕ ਦੀ, ਤੇ ਅੱਠ ਦਿਨ ਆਪਾਂ ਕਿੱਦਾਂ ਰੱਖ ਸਕਦੇ ਹਾਂ ਅਸੀਂ ਉਹਨਾਂ ਦੀ?
ਹਾਂਜੀ।
ਤੇ ਅੱਠਾਂ ਦਿਨਾਂ ਦੇ ਵਿੱਚ ਤਾਂ ਵੀਰੇ ਗਲ ਜਾਣੀ ਹੈ ਬਾਡੀ ਸਾਰੀ।
ਹਾਂਜੀ।
ਤੇ ਯਾਰ ਆ ਕੇ ਸੰਸਕਾਰ ਕਰਾ ਦਿਓ। ਕਿੱਥੋਂ ਤੁਸੀਂ? ਨਾਨਕ ਮੱਤਾ ਸਾਹਿਬ ਤੋਂ ਬੋਲਦੇ ਹੋ ਨਾ?
ਹਾਂਜੀ।
ਨਾਨਕ ਮੱਤਾ ਸਾਹਿਬ ਰਹਿੰਦੇ, ਕਿੱਥੇ ਰਹਿੰਦੇ ਹੋ?
ਨਾਨਕ ਮੱਤੇ ਦੇ।
ਨਾਨਕ ਮੱਤੇ ਰਹਿੰਦੇ ਆ। ਉੱਥੇ ਪਿੰਡ ਕਿਹੜਾ ਜੀ?
ਪਿੰਡ ਆਪਣਾ ਪੈਂਦਾ ਜੀ ਇੱਧਰ ਹਰਿਓਲਾ।
ਮਝੋਲਾ।
ਹਾਂਜੀ।
ਇਹ ਕਿੱਥੇ ਪੈਂਦਾ
ਇਹ ਆਪਣਾ ਇੱਥੇ ਪੈਂਦਾ ਉੱਤਰਾਖੰਡ 'ਚ।
ਹੈ ਜੀ?
ਉੱਤਰਾਖੰਡ 'ਚ।
ਉੱਤਰਾਖੰਡ 'ਚ ਹੀ ਪੈਂਦਾ ਵਾ। ਤੇ ਇਹ ਬਾਪੂ ਜਿਹੜਾ ਮਨਜੀਤ ਸਿੰਘ ਚੜ੍ਹਾਈ ਕਰ ਗਿਆ, ਇਹ ਕਿੰਨੇ ਭੈਣ ਭਰਾ ਸੀਗੇ? ਬਲਕਾਰ, ਬਲਕਾਰ ਸਿੰਘ ਜੀ, ਇੱਕ
ਚਲੋ ਮੈਂ ਇੱਦਾਂ ਥੋੜ੍ਹਾ ਜਿਹਾ ਜਿੱਦਾਂ ਹਸਪੀਟਲ 'ਚ ਆ, ਮੈਂ ਤੁਹਾਨੂੰ ਕਰਦਾ ਹੁਣੇ ਫੋਨ ਨਾ, ਇੱਕ ਮਿੰਟ ਕਰਕੇ
ਹਾਂ ਕਰ ਲਿਓ। ਇਹ ਕਿੰਨੇ ਭੈਣ ਭਰਾ ਨੇ ਮਨਜੀਤ ਸਿੰਘ ਜੀ?
ਕਰਦਾ ਹੁਣੇ, ਬਸ ਹੁਣੇ ਕਰਦਾ ਇੱਕ ਮਿੰਟ ਬਸ।
ਨਹੀਂ ਭਰਾ ਤਾਂ ਦੱਸ ਦੇ ਕਿੰਨੇ ਸੀ ਇਹਦੇ ਹੋਰ, ਅਸੀਂ ਉਹਨਾਂ ਨੂੰ ਫੋਨ ਕਰ ਲੈਂਦੇ। ਚੱਲ ਦੇਖੋ ਜੀ, ਕਲਯੁਗ ਦਾ ਦੌਰ ਆ ਪੂਰਾ। ਅੱਜ ਤੋਂ ਕਰੀਬ ਡੇਢ ਮਹੀਨਾ ਪਹਿਲਾਂ ਇੱਕ ਭਾਣਜਾ ਆਪਦੇ ਮਾਮੇ ਨੂੰ ਲੈ ਕੇ ਆਉਂਦਾ ਸਾਡੇ ਕੋਲ ਉੱਤਰਾਖੰਡ ਤੋਂ, ਨਾਨਕ ਮੱਤਾ ਸਾਹਿਬ ਤੋਂ, ਗੁਰੂ ਘਰ ਤੋਂ ਦੇ ਨੇੜਿਓਂ। ਨਾਮ ਸਾਡੇ ਲਈ ਤਾਂ ਨਾਨਕ ਮੱਤਾ ਸਾਹਿਬ ਦਾ ਨਾਂ ਹੀ ਸਾਡੇ ਲਈ ਬੜਾ ਉੱਚਾ ਤੇ ਪਵਿੱਤਰ ਆ। ਤੇ ਜਦੋਂ ਲੈ ਕੇ ਆਏ ਤੇ ਉਹਦੇ ਵੀਰ ਦੀਆਂ ਅੱਖਾਂ ਪੀਲੀਆਂ ਹੋਈਆਂ ਹੋਈਆਂ, ਲੀਵਰ ਖਰਾਬ। ਜਦੋਂ ਟੈਸਟ ਕੀਤੇ ਡਾਕਟਰਾਂ ਨੇ ਦੱਸਿਆ ਵੀ ਲੀਵਰ ਜਮਾਂ ਡੈਮੇਜ ਹੋ ਚੁੱਕਿਆ, ਸ਼ਰਾਬ ਪੀਂਦਾ ਸੀ ਬਹੁਤ ਜ਼ਿਆਦਾ। ਭਾਂਜੇ ਨੇ ਦੱਸਿਆ ਵੀ ਇਹ ਟਰੱਕ ਤੇ ਸੀਗਾ, ਸ਼ਰਾਬ ਪੀਂਦਾ ਸੀ, ਵੀ ਹੁਣ ਇੰਨਾ ਬਿਮਾਰ ਹੋ ਗਿਆ ਤਾਂ ਸਾਡੇ ਘਰ ਦੇ ਬਾਹਰ ਛੱਡ ਗਿਆ ਕੋਈ ਇਹਨੂੰ। ਤੇ ਸਾਨੂੰ ਤੁਹਾਡੇ ਜਿਹੜੇ ਜਾਣਕਾਰ ਸੀ ਸਾਡੇ ਉੱਥੇ ਕੋਈ ਟੀਮ ਦੇ ਮੈਂਬਰ ਵੀਰ ਪਹਿਲਾਂ ਵੀ ਇੱਕ ਭੈਣ ਨੂੰ ਛੱਡ ਕੇ ਗਏ ਸਾਡੇ ਕੋਲੇ, ਬਹੁਤ ਮਾੜੀ ਹਾਲਤ ਸੀ ਭੈਣ ਉਹ, ਤੇ ਉਹਨਾਂ ਨੂੰ ਅਸੀਂ ਬੁਲਾਇਆ ਸੀ ਉਦੋਂ। ਤੇ ਉਹਨਾਂ ਨੂੰ ਪੁੱਛ ਕੇ ਵੀ ਵੀਡੀਓ ਦੇਖਦੇ ਹਾਂ ਤੁਹਾਡੀਆਂ, ਅਸੀਂ ਵੀ ਇੱਥੇ ਲੈ ਕੇ ਆਏ ਆ। ਤੇ ਅਸੀਂ ਕਿਹਾ ਚੱਲ ਵੀਰੇ ਵੈਸੇ ਅਸੀਂ ਤਾਂ ਇੱਦਾਂ ਰੱਖਦੇ ਨਹੀਂ, ਇਹ ਪਰਿਵਾਰ ਦਾ ਮਸਲਾ, ਤੁਹਾਨੂੰ ਆਪ ਇਲਾਜ ਕਰਾਉਣਾ ਚਾਹੀਦਾ ਸੀ। ਪਰ ਉਹ ਕਹਿੰਦੇ ਅਸੀਂ ਗਰੀਬ ਆ, ਅਸੀਂ ਇਲਾਜ ਨਹੀਂ ਕਰਾ ਸਕਦੇ। ਮੈਂ ਕਿਹਾ ਵੀਰੇ ਤੂੰ ਇੱਥੇ ਨਾਲ ਰੁਕ ਜਾ, ਬਲਕਾਰ ਸਿੰਘ ਨਾਮ ਆ, ਭਾਣਜਾ ਮਾਮਾ ਮਾਮੇ ਦਾ ਸਕਾ, ਵੀ ਨਾਲ ਰੁਕ ਜਾ, ਚਲ ਆਪਾਂ ਟਰਾਈ ਕਰਦੇ ਹਾਂ, ਅੰਦਰ ਸਾਡਾ ਛੋਟਾ ਜਿਹਾ ਹਸਪੀਟਲ ਬਣਾਇਆ ਵਾ, ਚਲੋ ਹੁਣ ਐਡੀ ਦੂਰੋਂ ਆਏ ਹੋ ਤੁਸੀਂ ਗੁਰੂ ਦੀ ਨਗਰੀ ਤੋਂ। ਤੇ ਅਸੀਂ ਮਨਜੀਤ ਸਿੰਘ ਨੂੰ ਦਾਖਲ ਕਰ ਲਿਆ ਜੀ, ਇਲਾਜ ਚੱਲ ਪਿਆ। ਤੀਸਰੇ ਦਿਨ ਬਾਅਦ ਭਾਣਜਾ ਗਾਇਬ ਹੋ ਗਿਆ ਸਾਨੂੰ ਬਿਨਾਂ ਦੱਸੇ ਤੋਂ, ਹਸਪਤਾਲ ਤੋਂ ਗਿਆ ਬਾਹਰ ਸੰਸਥਾ ਦੇ ਘੁੰਮਦਾ ਘੁੰਮਦਾ, ਪਤਾ ਨਹੀਂ ਰਾਤ ਨੂੰ ਨਿਕਲ ਗਿਆ ਜਾਂ ਤੜਕੇ ਨਿਕਲ ਗਿਆ। ਜਦੋਂ ਪਤਾ ਕੀਤਾ ਲੱਭਿਆ ਨਹੀਂ ਲੱਭਿਆ, ਫੋਨ ਕੀਤੇ ਫੋਨ ਨਹੀਂ ਚੱਕੇ। ਤੇ ਮਨਜੀਤ ਸਿੰਘ ਨੂੰ ਕੀਤਾ ਫੋਨ ਜਿਹਨੇ ਭੇਜਿਆ ਸੀ ਇਹਨਾਂ ਨੂੰ, ਉਹ ਕਹਿੰਦਾ ਬਾਈ ਮੈਂ ਬਹੁਤ ਸ਼ਰਮਸਾਰ ਆ ਯਾਰ, ਵੀ ਮੈਂ ਮੈਨੂੰ ਤਾਂ ਬੜੀ ਦੁੱਖ ਲੱਗਿਆ ਇੱਦਾਂ ਕੀਤਾ ਉਹਨਾਂ ਨੇ। ਚਲੋ ਮੈਂ ਕਿਹਾ ਬਾਈ ਤੁਸੀਂ ਗੇੜਾ ਮਾਰ ਜਿਓ ਆ ਕੇ, ਵੀ ਇਹਨਾਂ ਨੂੰ ਲੈ ਕੇ ਆਓ ਨਾਲ, ਵੀ ਇਹ ਵਿਚਾਰਾ ਜੇ ਠੀਕ ਹੋਣਾ ਇਹਨੇ ਤਾਂ ਵੀ ਨਹੀਂ ਹੋਣਾ, ਜੇ ਅੱਜ ਇੰਨੀ ਬੁਰੀ ਹਾਲਤ ਆ ਉਹਦੀ ਹੈ ਨਾ, ਵੀ ਲੀਵਰ ਉਹਦਾ ਜਮਾਂ ਹੀ ਖਤਮ ਆ, ਵੀ ਨਾਲ ਪਰਿਵਾਰ ਦਾ ਕੋਈ ਹੋਊਗਾ ਚਲੋ ਹੌਸਲਾ ਹੋਊਗਾ ਉਹਨੂੰ। ਮਹੀਨਾ ਡੇਢ ਮਹੀਨਾ ਲੰਘ ਗਿਆ ਜੀ, ਕੋਈ ਨਹੀਂ ਆਇਆ ਜੀ ਲੈਣ, ਕੋਈ ਮਿਲਣ ਨਹੀਂ ਆਇਆ, ਕੋਈ ਦੇਖਣ ਵੀ ਨਹੀਂ ਆਇਆ। ਤੇ ਉਹਨਾਂ ਦੀ ਹਾਲਤ ਹੋਰ ਬਦ ਤੋਂ ਬਦਤਰ ਹੋਈ ਗਈ ਤੇ ਬਦਤਰ ਤੋਂ ਬਦਤਰ ਹੁੰਦੀ ਹੁੰਦੀ ਅੱਜ ਇਸ ਦੁਨੀਆ ਤੋਂ ਚਲੇ ਗਏ ਉਹ, ਸਵਰਗ ਸਿਧਾਰ ਗਏ। ਕੱਲ੍ਹ ਸਵੇਰੇ ਉਹ ਮਨਜੀਤ ਸਿੰਘ ਜੀ ਦੀ ਡੈਥ ਹੋਈ। ਕੱਲ੍ਹ ਦੇ ਹੀ ਅਸੀਂ ਫੋਨ ਕਰੀ ਜਾਂਦੇ ਹਾਂ। ਕੱਲ੍ਹ ਤਾਂ ਸਾਨੂੰ ਇਹ ਕਿਹਾ ਸੀ ਵੀ ਅਸੀਂ ਆਵਾਂਗੇ, ਦੱਸਦੇ ਹਾਂ ਜੀ, ਕਰਦੇ ਹਾਂ ਜੀ ਗੱਲ, ਮੰਮੀ ਨਾਲ ਮੈਂ ਗੱਲ ਕਰਦਾ, ਮੁੰਡਾ ਕਹਿੰਦਾ ਸੀ। ਤੇ ਹੁਣ ਕਹਿੰਦਾ ਮੇਰੀ ਮੰਮੀ ਬਿਮਾਰ ਆ, ਅਸੀਂ ਆ ਨਹੀਂ ਸਕਦੇ। ਹੁਣ ਉਹ ਸਰਦਾਰ ਮਨਜੀਤ ਸਿੰਘ ਕੀ ਉਹ ਲਵਾਰਸ ਆ? ਕੀ ਹੋਰ ਕੋਈ ਕੱਲ੍ਹ ਨੂੰ ਮਨਜੀਤ ਸਿੰਘ ਵਾਂਗ ਕੋਈ ਪੇਸ਼ੈਂਟ ਇੱਥੇ ਸਾਡੇ ਕੋਲ ਜੈਨੂਅਨ ਮਰੀਜ਼ ਵੀ ਲੈ ਕੇ ਆ ਜਾਊਗਾ ਬਿਨਾਂ ਪੁੱਛੇ ਤੋਂ ਦੱਸੇ ਤੋਂ, ਫਿਰ ਅਸੀਂ ਉਹਨਾਂ ਲਈ ਉਹਨਾਂ ਨੂੰ ਵੀ ਸ਼ੱਕ ਦੀ ਨਿਗਾਹ ਨਾਲ ਦੇਖਾਂਗੇ। ਉਹ ਕਿਹਦੇ ਤੇ ਵਿਸ਼ਵਾਸ ਕਰੀਏ? ਸਕਾ ਭਾਣਜਾ ਆਪਦੇ ਮਾਮੇ ਨੂੰ ਛੱਡ ਕੇ ਭੱਜ ਜਾਂਦਾ, ਚਲੋ ਕੋਈ ਗੱਲ ਨਹੀਂ ਭੱਜ ਗਿਆ, ਸਰਦਾ ਨਹੀਂ ਸੀ, ਨਹੀਂ ਰਹਿ ਸਕਦਾ ਡੇਢ ਮਹੀਨਾ। ਹੁਣ ਤਾਂ ਉਹ ਮਰ ਗਿਆ ਬਾਈ, ਹੁਣ ਤਾਂ ਉਹਦੀ ਮੌਤ ਹੋ ਗਈ। ਹੁਣ ਸੰਸਕਾਰ ਤੇ ਸਿਰਫ ਇੱਕ ਦਿਨ ਵਾਸਤੇ ਦੇਖੋ, ਅਸੀਂ ਇਹੀ ਕਹਿੰਦੇ ਵੀ ਇੱਕ ਦਿਨ ਵਾਸਤੇ ਆ ਜਾਓ, ਸੰਸਕਾਰ ਕਰਾ ਕੇ ਵਾਪਸ ਚਲੇ ਜਾਇਓ, ਅਸੀਂ ਕਿਹੜਾ ਰੱਖਣਾ ਤੁਹਾਤੋਂ, ਹੁਣ ਅਸੀਂ ਕੀ ਕਰਾਉਣਾ ਬਾਈ। ਮਤਲਬ ਸੰਸਕਾਰ ਤੇ ਆਉਣ ਨੂੰ ਵੀ ਮਨਾ ਕਰਤਾ ਵੀ ਸੰਸਕਾਰ ਤੇ ਵੀ ਨਹੀਂ ਆ ਸਕਦੇ। ਇਹ ਆ ਰੰਗ ਜੀ ਦੁਨੀਆ ਦੇ। ਆ ਤਸਵੀਰਾਂ ਲਾਈਆਂ ਸੀ ਜਿੱਦਣ ਲੈ ਕੇ ਆਏ ਸੀ, ਭਾਣਜਾ ਵੀ ਖੜਾ ਨਾਲ, ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਉਸ ਟਾਈਮ ਕੀ ਹਾਲ ਸੀ। ਅੱਖਾਂ ਦੇਖੋ ਕਿਵੇਂ ਪੀਲੀਆਂ ਮਨਜੀਤ ਸਿੰਘ ਦੀਆਂ, ਤੇ ਅੱਜ ਉਹ ਮਿੱਟੀ ਹੋਇਆ ਸਰੀਰ ਆਪਣਿਆਂ ਦੇ ਹੱਥਾਂ ਨੂੰ ਉਡੀਕ ਰਿਹਾ ਵੀ ਕੋਈ ਮੇਰਾ ਆਪਦਾ ਮੇਰੇ ਸਰੀਰ ਨੂੰ ਮਿੱਟੀ ਨਾਲ ਮਿੱਟੀ 'ਚ ਕਰ ਮਿਲਾ ਕੇ ਚਲੇ ਜਾਵੇ। ਨਹੀਂ ਤਾਂ ਸਾਡੇ ਕੋਲ ਇੱਥੇ ਜੇ ਕੋਈ ਨਹੀਂ ਆਉਂਦਾ ਤਾਂ ਲਵਾਰਸ ਗਿਣਿਆ ਜਾਣਾ ਉਹ ਬੰਦਾ ਵਿਚਾਰਾ।
ਬਸ ਜੀ ਬੇਨਤੀ ਹੈ ਜੀ, ਵੀਡੀਓ ਨੂੰ ਸ਼ੇਅਰ ਕਰਿਓ ਪਲੀਜ਼, ਸ਼ਾਇਦ ਕਿਸੇ ਦੀਆਂ ਅੱਖਾਂ ਖੁੱਲ੍ਹ ਜਾਣ, ਕੋਈ ਹੋਰ ਨਾ ਇਦਾਂ ਕਰੇ ਮਨਜੀਤ ਸਿੰਘ ਵਾਂਗ। ਜੋ ਮਨਜੀਤ ਸਿੰਘ ਨਾਲ ਹੋਇਆ, ਜੋ ਸਾਡੇ ਨਾਲ ਹੋਇਆ, ਜੋ ਉਹਨਾਂ ਦੇ ਪਰਿਵਾਰ ਨੇ ਕੀਤਾ, ਉਹ ਕਿਸੇ ਹੋਰ ਨਾਲ ਨਾ ਹੋਵੇ। ਸ਼ਾਇਦ ਕੋਈ ਵੀਰ ਭਰਾ ਸਾਡਾ ਇਸ ਵੀਡੀਓ ਨੂੰ ਦੇਖ ਕੇ ਸੋਚ ਲੈ, ਸਮਝ ਲਵੇ। ਬਸ ਸਾਡੀ ਇੰਨੀਆਂ ਕੁ ਬੇਨਤੀਆਂ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।